ਹਾਂਜੀ ਵੀਰ ਜੀ, ਦੇਖੋ ਲੇਜ਼ਰ, ਜਿਵੇਂ ਆਪਾਂ ਦੂਜੀਆਂ ਲੇਜ਼ਰ ਲੈਂਦੇ ਹਾਂ, ਉਹ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ ਨੇ, ਕੋਸਟਲੀ ਹੁੰਦੀਆਂ ਨੇ। ਆਹ ਦੇਖੋ, ਦੇਸੀ ਜੁਗਾੜ ਲਾਇਆ ਬੰਦੇ ਨੇ ਬਹੁਤ ਸੋਹਣੇ ਤਰੀਕੇ ਨਾਲ। ਇੱਕ ਲੱਕੜ ਦਾ ਟੁਕੜਾ ਲੈਤਾ, ਫਿਰ ਇੱਕ ਸੁੱਚ ਲੈਤੀ ਅਤੇ ਇੱਕ ਆਪਣਾ ਸੈੱਲ ਲੈਤਾ, ਚਾਰਜਿੰਗ ਸੈੱਲ। ਇਹਨਾਂ ਨੂੰ ਪੇਸਟ ਕਰਤਾ ਅਤੇ ਸਟੂਲ ਕਰਤਾ ਇਹਨੂੰ। ਇੱਕ ਲੇਜ਼ਰ ਲੈਤੀ, ਜਿਹੜੀ ਕਿ ਆਮ ਮਿਲ ਜਾਂਦੀ ਆਪਾਂ ਨੂੰ ਬਾਜ਼ਾਰ ਵਿੱਚੋਂ 20-30 ਰੁਪਏ ਦੀ। ਅਤੇ ਇਹਨੂੰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਤਿਆਰ ਕਰਿਆ। ਇਹ ਮੈਨੂੰ ਲੱਗਦਾ ਤਕਰੀਬਨ ਆਪਣਾ ਸਾਰੇ ਹੀ 100 ਕੁ ਰੁਪਏ ਦਾ ਖਰਚਾ ਹੋਊਗਾ। ਆ ਵਾਟਰ ਲੈ ਲਿਆ ਲੇਬਲ ਵਾਲੀ, ਬਹੁਤ ਸੋਹਣਾ। ਦੇਖੋ ਕਿੰਨਾ ਸੋਹਣਾ ਲੇਬਲ ਤਿਆਰ ਕਰਿਆ ਇਹਨੇ ਬਾਈ ਨੇ, ਨਾਲੇ ਦੇਸੀ ਨਾਲੇ ਟਿਕਾਊ। ਨਵੀਂ ਤੋਂ ਨਵੀਂ ਚੀਜ਼ਾਂ ਦੇਖਣ ਵਾਸਤੇ ਮੇਰਾ ਬਲੌਗ ਸਬਸਕ੍ਰਾਈਬ ਕਰ ਲਓ।